ਕਮਜ਼ੋਰੀ ਹੈਗੀ ਐ ਕਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ।
ਡਬਲ ਮੀਨਿੰਗ ਗੱਲਾਂ ਕਰਕੇ ਪ੍ਰਮੋਸ਼ਨ ਕਰਨ ਵਾਲੀ Deepika Luthra ਦੀ ਵੀਡੀਓ ਬੀਤੇ ਦਿਨ ਹੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਪਣੇ ਪੇਜ ਦੇ ਉੱਪਰ ਪਾਈ ਸੀ, ਜਿਸ ਦੇ ਵਿੱਚ ਉਸਨੇ ਮਾਫੀ ਮੰਗੀ ਸੀ ਤੇ ਨਾਲ ਦੀ ਨਾਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਸ ਤੋਂ ਕੋਲ ਬਿਠਾ ਕੇ ਹੀ ਉਸ ਦੀਆਂ ਵੀਡੀਓਜ਼ ਡਿਲੀਟ ਕਰਵਾਈਆਂ ਸੀ। ਇਹ ਵੀਡੀਓ ਪਾਉਣ ਦਾ ਕਾਰਨ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਇਹੀ ਸੀਗਾ, ਕਿਉਂਕਿ Deepika Luthra ਨੇ ਆਪਣੇ ਇੱਕ ਪੋਡਕਾਸਟ ਦੇ ਵਿੱਚ ਇਹ ਗੱਲ ਕਹੀ ਸੀ ਕਿ ਮੈਨੂੰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਧੱਕੇ ਨਾਲ ਵੀਡੀਓਜ਼ ਡਿਲੀਟ ਕਰਵਾਈਆਂ ਨੇ ਤੇ ਨਾਲ ਦੀ ਨਾਲ ਮੇਰਾ ਫੋਨ ਉਹਨਾਂ ਨੇ ਫੜ ਲਿਆ ਸੀ, ਮੈਂ ਡਰਦੀ ਮਾਰੀ ਨੇ ਇਹ ਸਾਰਾ ਕੁਝ ਕੀਤਾ ਹੈਗਾ, ਜਿਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀਡੀਓ ਪਾ ਕੇ ਸਬੂਤ ਦਿੱਤਾ ਹੈਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਸ ਕੁੜੀ ਨੂੰ ਪੂਰੀ ਰਿਸਪੈਕਟ ਦਿੱਤੀ ਹੈਗੀ, ਭੈਣ ਤੋਂ ਬਿਨਾਂ ਗੱਲ ਨਹੀਂ ਸੀ ਕੀਤੀ। ਸੋ ਉੱਥੇ ਹੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ Deepika Luthra ਨੂੰ ਗਲਤ ਕਹਿੰਦੇ ਪਏ ਨੇ, ਕਿਉਂਕਿ ਉਹ ਬਹੁਤ ਡਬਲ ਮੀਨਿੰਗ ਗੱਲਾਂ ਕਰਕੇ ਪ੍ਰਮੋਸ਼ਨ ਕਰਦੀ ਪਈ ਸੀ। ਸੋ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੀਡੀਓ ਪਾਉਣ ਤੋਂ ਬਾਅਦ ਲੋਕਾਂ ਨੇ Deepika Luthra ਦਾ ਫਿਰ ਤੋਂ ਮਜ਼ਾਕ ਬਣਾਉਣਾ ਸ਼ੁਰੂ ਕਰ ਦਿੱਤਾ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ Deepika Luthra ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਇੱਕ ਸਟੋਰੀ ਸ਼ੇਅਰ ਕੀਤੀ, ਜਿਹਦੇ ਵਿੱਚ ਉਸਨੇ ਲਿਖਿਆ ਕਿ ਇੱਕ ਦੋ ਦਿਨਾਂ ਤੋਂ ਜੋ ਗੱਲਾਂ ਸੋਸ਼ਲ ਮੀਡੀਆ ਦੇ ਉੱਪਰ ਚੱਲਦੀਆਂ ਪਈਆਂ ਨੇ, ਉਹ ਸਾਰੀਆਂ ਸਾਡੀਆਂ ਸ਼ਾਰਟ ਆਊਟ ਹੋ ਚੁੱਕੀਆਂ ਨੇ, ਮਤਲਬ ਕਿ ਉਹ ਖਤਮ ਹੋ ਚੁੱਕੀਆਂ ਨੇ। ਤੇ ਨਾਲ ਦੀ ਨਾਲ ਨੀਚੇ ਇੱਕ ਕੰਟਰੈਕਟ ਦੀ ਫੋਟੋ ਸ਼ੇਅਰ ਕੀਤੀ, ਜਿਹਦੇ ਵਿੱਚ ਸਾਈਨ ਜੇ ਹੋਏ ਹੋਏ ਨੇ ਬਹੁਤ ਸਾਰੇ ਜਾਣਿਆਂ ਦੇ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।